ਜੇ ਬਹਿਲ ਦੇ ਸਕੂਲ ਲੱਗੇ ਹੈਗਾ ਟਰਾਂਸਫਾਰਮਰ ਲੱਗਾ ਏ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਦਿਆਲ ਹੈ। ਅਸੀਂ ਪਹਿਲਾਂ ਵੀ ਬਿਜਲੀ ਬੋਰਡ ਨੂੰ ਕੰਪਲੇਂਟ ਕੀਤੀ ਇਹਦੀ ਕਿ ਇਹ ਖੰਭਾ ਜਿਹੜਾ ਸੜਕ ਦੇ ਉੱਤੇ ਲੱਗਾ, ਇਹਨੂੰ ਪਿੱਛੇ ਲੱਗਣਾ ਚਾਹੀਦਾ। ਪਹਿਲੇ ਵੀ ਦੋ ਤਿੰਨ ਐਕਸੀਡੈਂਟ ਹੋਏ ਆ ਇੱਥੇ, ਇਸ ਕਰਕੇ ਇਹ ਖੰਭੇ ਨੂੰ ਹੁਣ ਜਿਹੜਾ ਲੱਗਾ ਦੁਬਾਰਾ ਪਿੱਛੇ ਲੱਗਾ ਜਾਏ। ਬੱਸ ਦੀ ਵੱਧੀ ਗਲਤੀ ਜਿਹੜੀ ਹੈ ਹੀ ਹੈ, ਵੈਸੇ ਵੀ ਖੰਭਾ ਸੜਕ ਦੇ ਵਿੱਚ ਹੈ।
ਕੀ ਘਟਨਾ ਕੀ ਹੋਈ ਸੀ ਅੱਜ?
ਘਟਨਾ ਬੱਸ ਵਾਲਾ ਆ ਰਿਹਾ ਸੀ, ਉਹਦੇ ਨਾਲ ਪਤਾ ਨਹੀਂ ਉਹਨੂੰ ਕੀ ਗੱਲ ਭੁਲੇਖਾ ਲੱਗਿਆ, ਕੀ ਹੋਇਆ, ਉਹ ਇੱਕਦਮ ਵੱਜ ਗਿਆ।
ਕੋਈ ਨੁਕਸਾਨ ਹੋਇਆ?
ਨੁਕਸਾਨ ਨਹੀਂ ਹੋਇਆ ਕੋਈ ਵੀ, ਬੱਸ ਵਾਲੇ ਦਾ ਨੁਕਸਾਨ ਹੋਇਆ, ਉਹ ਖੰਭਾ ਟੁੱਟ ਗਿਆ ਬਸ, ਹੋਰ ਕੋਈ ਨੁਕਸਾਨ ਨਹੀਂ ਹੋਇਆ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
ਬੱਸ ਵਿੱਚ ਕੌਣ ਸੀ, ਬੱਚੇ ਬੁੱਚੇ ਵੀ ਜਾਂ
ਨਾ, ਕੋਈ ਨਹੀਂ, ਬੱਸ ਕੱਲੀ ਖਾਲੀ ਬੱਸ, ਡਰਾਈਵਰ ਹੀ ਇਕੱਲਾ।
ਬਿਜਲੀ ਵਿਭਾਗ ਵਾਲੇ ਆਏ ਫਿਰ?
ਆਏ ਕਿੰਨੇ ਹੁਣ ਬਾਅਦ ਚੱਲ ਗਏ ਆ ਵਾਪਸ।
ਸਕੂਲ ਪ੍ਰਬੰਧਕ ਕੋਈ ਆਇਆ ਇੱਥੇ?
ਕੋਈ ਨਹੀਂ ਆਇਆ।
ਡਰਾਈਵਰ ਦੇ ਲੱਗੀ ਸੱਟਾਂ ਸੁੱਟਾਂ?
ਨਹੀਂ, ਡਰਾਈਵਰ ਨੂੰ ਕੁਛ ਲੱਗ, ਠੀਕ ਠਾਕ ਆ, ਬਚਾਇਆ।
ਬਚਾਅ ਹੀ ਆ। ਕਿਵੇਂ ਹੋਈ ਘਟਨਾ, ਕੋਈ ਦੱਸਿਆ ਕੋਈ ਗੱਲਬਾਤ ਡਰਾਈਵਰ?
ਕੋਈ ਦੱਸਿਆ ਨਹੀਂ ਉਹਨੇ, ਚੱਲ ਗਿਆ ਉਹ ਇੱਥੋਂ।
ਕਹਿ ਰਹੇ ਕਿ ਕਹਿੰਦਾ ਨੀਂਦ ਦਾ ਝੋਕਾ ਲੱਗ ਗਿਆ ਕੁਛ।
ਉਹ ਏਦਾਂ ਹੁਣ ਨੀਂਦ ਦਾ ਝੋਕਾ ਲੱਗਿਆ, ਕੀ ਗੱਲ ਹੋਈ ਉਹ ਤੇ ਹੁਣ ਡਰਾਈਵਰ ਹੀ ਦੱਸ ਸਕਦਾ ਨਾ, ਮੈਂ ਥੋੜੀ ਦੱਸ ਸਕਦਾ ਕੀ ਗੱਲ ਹੋਈ।
ਨਾਂ ਕੁਲਵਿੰਦਰ ਸਿੰਘ ਭਾਜੀ, ਤੇ ਮੈਂ ਇਸੇ ਰੋਡ ਤੇ ਮੇਰੀ ਦੁਕਾਨ ਹੈ ਤੇ ਕਾਫੀ ਜਿਹੜੀ ਇੱਥੋਂ ਦੀ ਲੰਘੀ ਦਾ ਤੇ ਸਮੱਸਿਆ ਇਹ ਹੈ ਕਿ ਟਰਾਂਸਫਾਰਮ ਜਿਹੜਾ ਉਹ ਬਿਲਕੁਲ ਸੜਕ ਦੇ ਵਿਚਕਾਰ ਹੈ ਤੇ ਜੋ ਵੀ ਇਹ ਮੁਹੱਲੇ ਦੇ ਲੋਕ ਆ ਉਹ ਕੋਈ ਮੁੱਦਾ ਹੁੰਦਾ ਤੇ ਮਾੜਾ ਜਿਹਾ ਬੋਲ ਕੇ ਬਾਅਦ ਚ ਅੰਦਰੋਂ ਅੰਦਰ ਹੀ ਵੜ ਜਾਂਦੇ ਨੇ। ਪਰ ਇਹਦਾ ਨੁਕਸਾਨ ਜਿਹੜਾ ਉਹ ਮੰਨ ਲਓ ਵਿੱਚ ਬੱਚੇ ਹੁੰਦੇ ਸਕੂਲ ਦੇ, ਤੇ ਬੱਚੇ ਤੁਹਾਡੇ ਵੀ ਹੋ ਸਕਦੇ ਨੇ, ਸਾਡੇ ਵੀ ਹੋ ਸਕਦੇ ਨੇ, ਕਿਸੇ ਦੇ ਬੱਚੇ ਨਾਲ ਵੀ ਹਾਦਸਾ ਹੋ ਸਕਦਾ ਹੈ। ਤੇ ਬੱਚੇ ਦਾ ਬਾਈ ਦੀਵੇ ਉੱਤੇ ਡਿੱਗ ਜਾਂਦਾ ਨਾ ਅੱਗੋਂ ਟਰਾਂਸਫਾਰਮ ਦੀ ਪਟਾਕਾ ਵੱਜਦਾ ਤੇ ਕਾਫੀ ਨੁਕਸਾਨ ਹੋ ਸਕਦਾ ਸੀ। ਤੇ ਦੱਸਦੇ ਨੇ ਕਿ ਇੱਧਰੋਂ ਪਾਪਾ ਜੀ ਬੱਸ ਲਿਆ ਰਹੇ ਸੀ ਤੇ ਉਹ ਕਹਿ ਰਹੇ ਕਿ ਮੈਨੂੰ ਨੀਂਦ ਦਾ ਝੋਕਾ ਆ ਗਿਆ। ਸ਼ਾਇਦ ਉਹਦਾ ਕਾਰਨ ਇਹੋ ਹੀ ਬਣਿਆ ਕਿ ਸੜਕ ਦੇ ਵਿੱਚ ਖੰਭਾ ਤੇ ਉਹਦੇ ਕਰਕੇ ਹੀ ਬੱਸ ਜਿਹੜੀ ਹੈ ਨਾਲ ਟਕਰਾਈ ਹੈ। ਨਾ ਖੰਭਾ ਹੁੰਦਾ ਬੱਸ ਦੀ ਬ੍ਰੇਕ ਵੀ ਵੱਜ ਸਕਦੀ ਸੀ। ਤੇ ਬਾਕੀ ਕਹਿੰਦੇ ਦੋ ਜਣੇ, ਇੱਕ ਮੈਡਮ ਆ ਤੇ ਇੱਕ ਪਾਪਾ ਜੀ ਸੀ, ਤੇ ਬਚਾਅ ਹੋ ਚੁੱਕਾ ਉਹਨਾਂ ਦਾ। ਪਰ ਇਹ ਸਰਕਾਰ ਨੂੰ ਮੁੱਦਾ ਲੈਣਾ ਚਾਹੀਦਾ ਕਿ ਬਿਜਲੀ ਬੋਰਡ ਨੂੰ ਵੀ ਚਾਹੀਦਾ ਕਿ ਬਿਲਕੁਲ ਸਰਕਾਰ ਦੇ ਸੜਕ ਦੇ ਵਿਚਕਾਰ ਖੰਭਾ ਹੈ, ਇਹਨੂੰ ਕੋਈ ਟਰਾਂਸਫਾਰਮ ਨੂੰ ਸਾਈਡ ਤੇ ਰੱਖਣਾ ਚਾਹੀਦਾ। ਸਮੱਸਿਆ ਇਹੋ ਹੀ ਆ ਕਿ ਅਸੀਂ ਲੋਕ ਬੋਲਦੇ ਨਹੀਂ, ਜਦੋਂ ਕੋਈ ਹਾਦਸਾ ਹੁੰਦਾ ਤੇ ਫਿਰ ਅਸੀਂ ਬੋਲਣਾ ਸ਼ੁਰੂ ਕਰ ਦਿੰਦੇ ਹਾਂ। ਇੱਥੇ ਮੇਲਾ ਸਾਰੇ ਵੇਖਣ ਡਏ ਨੇ ਸਵੇਰ ਦਾ ਤੇ ਬੋਲਣ ਕੋਈ ਨਹੀਂ ਡਿਆ। ਤੇ ਕੋਈ ਆਏਗਾ ਚੁੱਕੇਗਾ। ਤਿੰਨ ਦਿਨ ਦੀ ਹੜਤਾਲ ਵੀ ਚੱਲ ਰਹੀ ਹੈ ਸਰਕਾਰ ਦੀ, ਸਰਕਾਰ ਦੇ ਬਰਖਲਾਫ ਹੜਤਾਲ ਚੱਲਦੀ ਪਈ ਹੈ ਤੇ ਮੇਰੇ ਸੁਣਨ ਚ ਆ ਕਿ ਕੱਲ੍ਹ ਵੀ ਵੱਜ ਚੁੱਕੀ ਹੈ ਤੇ ਮੈਨੂੰ ਲੱਗਦਾ ਕਿ ਇਹਦਾ ਕੋਈ ਹੱਲ ਨਹੀਂ ਹੋਏਗਾ।
ਬਿਜਲੀ ਵੀ ਬੰਦ ਦਾ ਦਿੱਕਤ ਤੇ ਸਾਰਿਆਂ ਨੂੰ ਹੀ।
ਹਾਂ, ਦਿੱਕਤ ਸਾਰਿਆਂ ਨੂੰ, ਪਰ ਬੋਲੇਗਾ ਕੋਈ ਨਹੀਂ। ਰਾਤ ਜਿਉਂ ਮੱਛਰ ਲੜੇਗਾ ਤੇ ਕੱਲ੍ਹ ਸਵੇਰੇ ਬੋਲਣਗੇ ਸਾਰੇ, ਕਿਉਂਕਿ ਸਾਰੇ ਏਸੀਆਂ ਥੱਲੇ ਸੌਣ ਵਾਲੇ ਨੇ, ਅੱਜ ਨਹੀਂ ਸੌਣਗੇ ਰਾਤ, ਹੋਰ ਕੀ ਹੈ। ਪਰ ਇਹਦੇ ਵਿੱਚ ਮੁੱਦਾ ਤੇ ਉੱਠਣਾ ਚਾਹੀਦਾ ਨਾ। ਅਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ, ਕੋਈ ਬਿਜਲੀ ਬੋਰਡ ਵਾਲਾ ਜਾਂ ਕੋਈ ਸਕੂਲ ਦਾ ਵੀ ਮੇਰੇ ਖਿਆਲ ਨਾਲ ਇਸ ਟਾਈਮ ਤੇ H R.
ਕਿਹੜੇ ਸਕੂਲ ਦੀ ਬੱਸ ਸੀ?
ਭਾਜੀ, ਲੱਗਦਾ ਨਹੀਂ ਬਿਜਲੀ ਵਿਭਾਗ ਸੁੱਖਾ ਉਹਨਾਂ ਦੀ ਤੇ ਚਲੋ ਹੈ ਹੀ ਹੈ ਗਲਤੀ, ਪਰ ਡਰਾਈਵਰ ਨੂੰ ਸੁਚੇਤ ਰਹਿਣਾ ਚਾਹੀਦਾ ਸੀ।
ਹਾਂ, ਬਿਲਕੁਲ।
ਜੇ ਕੋਈ ਅਚਾਨਕ ਕੋਈ ਮੋਟਰਸਾਈਕਲ ਹੀ ਅੱਗੇ ਆ ਜਾਏ ਜਾਂ ਕੋਈ ਬੱਚਾ ਆ ਜਾਏ,
ਹਾਂ ਬਿਲਕੁਲ। ਅੱਗੇ ਇੱਥੇ ਮੈਂ ਸੁਣਦਾ ਪਿਆ ਸੀ, ਕਹਿੰਦੇ ਵੀ ਕਿ ਡਰਾਈਵਰ ਕਹਿੰਦਾ ਕਿ ਮੈਨੂੰ ਨਾ ਮੈਂ ਰਾਤ ਦਾ ਨੀਂਦਰਾ ਸੀ ਤੇ ਮੈਂ ਸਕੂਲ ਵਾਲਿਆਂ ਨੂੰ ਕਿਹਾ ਵੀ ਆ ਕਿ ਮੈਨੂੰ ਨਾ ਭੇਜੋ, ਤੇ ਫਿਰ ਗਲਤੀ ਤੇ ਸਕੂਲ ਵਾਲਿਆਂ ਦੀ ਹੈ ਨਾ। ਜਾਂ ਮੰਨ ਲਓ ਉਹਦੀ ਤਨਖਾਹ ਕੱਟਣਗੇ ਜਾਂ ਕੁਝ ਕਰਨਗੇ, ਉਹ ਤੇ ਹਰਜਾਨਾ ਉਹਨੂੰ ਥੋੜਾ ਪੈਣਾ, ਇਹ ਸਕੂਲ ਵਾਲਿਆਂ ਨੂੰ ਪੈਣਾ ਚਾਹੀਦਾ। ਤੇ ਸ਼ਾਇਦ ਬੜੇ ਲੋਕ ਨੇ ਇਹਨਾਂ ਨੂੰ ਨਾ ਵੀ ਪਏ, ਬੜੇ ਲੋਕ ਨੇ ਇਹਨਾਂ ਨੂੰ ਨਾ ਵੀ ਹਰਜਾਨਾ ਪਏ।
ਕੋਈ ਜਾਨੀ ਨੁਕਸਾਨ ਵੀ ਹੋ ਸਕਦਾ, ਕੋਈ ਬੱਚਾ ਜਾਂ ਕੋਈ ਬਜ਼ੁਰਗ।
ਹਾਂ ਬਿਲਕੁਲ, ਹਾਂਜੀ ਹੋ ਸਕਦਾ ਸੀ। ਮੰਨ ਲਓ ਕਿਸੇ ਨੂੰ ਡਰ ਦੇ ਨਾਲ ਹੀ ਅਟੈਕ ਹੋ ਸਕਦਾ, ਜਾਂ ਉਹ ਬਜ਼ੁਰਗ ਨੂੰ ਅਟੈਕ ਹੋ ਜਾਂਦਾ ਜਿਹੜਾ ਡਰਾਈਵਰ ਹੈ, ਤੇ ਜੇ ਉਹ ਨਹੀਂ ਬੱਸ ਚਲਾ ਸਕਦਾ, ਉਹਨੂੰ ਕਹਿੰਦੇ ਤੁਸੀਂ ਛੁੱਟੀ ਕਰੋ ਜਾਓ, ਉਹਦਾ ਉਹਦੀ ਤਨਖਾਹ ਕੱਟ ਲੈਂਦੇ, ਕੋਈ ਗੱਲ ਨਹੀਂ। ਉਹ ਕਹਿੰਦਾ ਮੈਂ ਕਿਹਾ ਵੀ ਹੈਗਾ, ਇੱਥੇ ਲੋਕ ਦੱਸਦੇ ਪਏ ਸੀ ਕਿ ਮੈਂ ਕਿਹਾ ਵੀ ਹੈਗਾ ਕਿ ਮੈਨੂੰ ਨੀਂਦ ਆਉਂਦੀ ਪਈ ਹੈ, ਫਿਰ ਬੰਦਾ ਕਿਉਂ ਭੇਜਿਆ ਇਹਨਾਂ? ਚਲੋ ਹਾਸਾ ਬੜੀ ਗੱਲ ਨਹੀਂ, ਹਾਸਾ ਮੇਰੇ ਕੋਲ ਵੀ ਹੋ ਸਕਦਾ, ਕਿਸੇ ਕੋਲ ਵੀ ਹੋ ਸਕਦਾ, ਪਰ ਜਿਹੜਾ ਬੰਦਾ ਆਪਣੀ ਗਲਤੀ ਮੰਨਦਾ ਪਿਆ ਤੇ ਇਸ ਟਾਈਮ ਜ਼ਿੰਮੇਵਾਰ ਤੇ ਸਕੂਲ ਵਾਲੇ ਮੇਰੇ ਹਿਸਾਬ ਨਾਲ ਹੋ ਸਕਦੇ ਨੇ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institute.